ਸਤਿ ਸ੍ਰੀ ਅਕਾਲ ਜੀ, welcome ਆ ਜੀ ਅੱਜ ਦੇ ਵਲੌਗ 'ਚ। ਤੇ ਮੈਂ ਘਰੇ ਵਲੌਗ ਬਣਾ ਰਿਹਾ ਸੀ ਅੱਜ, ਤੇ ਤਾਂ ਸੀਗਾ ਵੀ ਅੱਗੇ ਦੀ ਜਿਹੜੀ ਵੀਡੀਓ ਹੋਣਗੀਆਂ, ਉਹ ਇੱਥੇ ਦੀ ਨਹੀਂ ਹੋਣੀ, ਉਹ ਹੋਣਗੀਆਂ derababananak ਦੀਆਂ। ਕਿ ਜਿਵੇਂ ਪੰਜਾਬ 'ਚ ਹਾਲਾਤ ਤੁਹਾਨੂੰ ਪਤਾ ਹੀ ਸੀਗੇ, ਹੜ੍ਹ ਹੁੜ੍ਹ ਆਏ ਸੀਗੇ, ਹੋਰ ਵੀ ਜਿਵੇਂ ਕਈ ਜਗ੍ਹਾ ਆਏ ਸੀ, ਜਿਵੇਂ derababananak ਦਾ ਆਇਆ ਹੀ ਆ, ਤੇ ਹੋਰ ਵੀ ਕਈ ਜਗ੍ਹਾ, ਸੁਲਤਾਨਪੁਰ ਲੋਧੀ ਤੇ ਹੋਰ ਵੀ ਬਹੁਤ ਉੱਧਰਲੀ ਸਾਈਡ ਕਾਫੀ ਜਗ੍ਹਾ ਹੈ, ਪਤਾ ਹੀ ਹੈ ਸਾਰਿਆਂ ਨੂੰ। ਤੇ ਉੱਦਾਂ ਹੀ ਆਪਣੇ ਮੁੰਡੇ derababananak ਜਾ ਕੇ ਆਏ ਨੇ, ਤੇ ਤੂੜੀ ਦੀ ਸੇਵਾ ਤੁਹਾਨੂੰ ਪਤਾ ਹੀ ਸੀਗੀ ਲਾਈ ਹੋਈ, ਮਤਲਬ ਲੈ ਕੇ ਗਏ ਆ ਮੁੰਡੇ। ਪਿਛਲੇ ਵਲੌਗ 'ਚ ਦੇਖਿਆ ਹੀ ਆਪਾਂ, ਮੰਡ ਤੋਂ ਇਕੱਠੀ ਕਰੀ ਆ, ਪਿੰਡ ਤੋਂ ਇਕੱਠੀ ਕਰੀ, ਜੋ ਵੀ ਜਿੰਨਾ ਹੋਇਆ ਆਪਣੇ ਤੋਂ। ਤੇ ਹੁਣ ਉਹਦੇ ਗਾਂਹ ਦੇ ਪਾਰਟ, ਉੱਥੇ ਹੁਣ ਦੇ ਹਾਲਾਤ ਕੀ ਆ, ਕਿਵੇਂ ਮਤਲਬ ਹੁਣ ਦੀ ਕੰਡੀਸ਼ਨ ਕੀ ਆ ਵੀ, ਕਿਉਂਕਿ ਨੁਕਸਾਨ ਬਹੁਤ ਹੋ ਗਿਆ, ਫਸਲਾਂ ਖਰਾਬ ਹੋ ਗਈਆਂ ਕਾਫੀ, ਪਾਣੀ ਤਾਂ ਉਤਰ ਗਿਆ ਕਾਫੀ, ਪਰ ਰੇਤਾ ਭਰ ਗਿਆ ਪੂਰਾ। ਔਰ ਉਹ ਮੈਂ ਵੀ ਦੇਖੀ ਨਹੀਂ ਜ਼ਿਆਦਾ ਵੀਡੀਓ, ਤੇ ਕੁਛ ਕੁ ਅੱਗੇ ਦੀ ਵੀਡੀਓ ਉਹਨਾਂ ਲੋਕਾਂ ਨੇ ਬਣਾਈ ਆ, ਉਹ ਤੁਹਾਨੂੰ ਦਿਖਾ ਦਿੰਦਾ, ਜੋ ਵੀ ਉਹਨਾਂ ਨੇ ਬਣਾ ਕੇ ਭੇਜਿਆ ਮੈਨੂੰ, ਹੈ ਨਾ। ਤੇ ਕੰਡੀਸ਼ਨ ਠੀਕ ਨਹੀਂ ਸੀਗੀ, ਕਾਫੀ ਮਾੜੀ ਸੀਗੀ। ਇੱਕ ਡੇਢ ਦਿਨ ਲਾ ਕੇ ਆਏ ਆ, ਦੋ ਇੱਕ ਮਤਲਬ ਸਵੇਰੇ ਗਏ, ਸ਼ਾਮ ਦੂਏ ਦਿਨ ਆ ਗਏ। ਕਿਵੇਂ ਰਿਹਾ, ਕਿਵੇਂ ਦੇ ਉੱਥੇ ਹਾਲਾਤ ਆ, ਤੁਹਾਨੂੰ ਦਿਖਾਉਂਦੇ ਆ, ਤੁਸੀਂ ਵੀ ਦੇਖੋ, ਠੀਕ ਆ। ਤੇ ਬਾਕੀ ਵਾਹਿਗੁਰੂ ਮਿਹਰ ਕਰੇ।
ਖੇਤਾਂ ਤੱਕ ਫਿਰਿਆ ਵਾ। ਜੀਰੀ ਜਮੀ ਵਿਛਾਈ ਪਈ ਆ, ਖਤਮ ਹੀ ਕਰੀ ਪਈ ਆ। ਕੁਝ ਵੀ ਨਹੀਂ ਬਚਿਆ ਜੀਰੀ ਦਾ। ਫਿਰ ਵੀ ਪਾਣੀ ਨੇ ਬਹੁਤ ਮਾਰ ਕਰੀ ਵੀ ਆ ਇੱਧਰ ਨੂੰ। ਹਾਂ, ਕੁਝ ਵੀ ਨਹੀਂ ਆ, ਸਾਰੀ ਜੀਰੀ ਖਰਾਬ ਆ, ਖਤਮ ਹੋਈ ਵੀ ਜੀਰੀ। ਬੜੀ ਦੂਰ ਤੱਕ ਮਾਰ ਪਾਈ ਫਿਰਦਾ ਪਾਣੀ ਨੇ।
ਲਓ ਜੀ, ਤੇ ਆਪਾਂ ਰਾਮਦਾਸ ਟੱਪ ਗਏ ਸੀਗੇ ਤੇ ਵੀਰ ਆ ਗਿਆ ਆਪਾਂ ਨੂੰ ਲੈਣ, ਜਿਹਨਾਂ ਨਾਲ ਆਪਣਾ ਕਨੈਕਟ ਹੋਇਆ ਵਾ ਸੀਗਾ ਨਾ।
ਥੋੜਾ ਇੰਨਾ ਇੰਨਾ ਪਾਣੀ ਆਇਆ ਵਾ ਤਾਂ ਕਹਿੰਦੇ, ਇੰਨਾ ਇੰਨਾ। ਘੱਟੋ ਘੱਟ 3-3, 4-4 ਫੁੱਟ ਪਾਣੀ।
ਮੇਰੇ ਸਾਹਮਣੇ ਖਾ ਗਿਆ।
3-3 ਫੁੱਟ ਪਾਣੀ ਆਇਆ ਵਾ ਤਾ, 3-3 ਫੁੱਟ। ਉਹਨਾਂ ਦੀ ਵਿਚਾਰਿਆਂ ਦੀ ਕਣਕ ਵੀ ਖਰਾਬ ਹੋ ਗਈ ਤੇ ਜਿਹੜੇ ਬੈੱਡਾਂ ਬੁੱਡਾਂ 'ਚ ਸਮਾਨ ਰੱਖਿਆ ਵਾ ਤਾ ਉਹ ਵੀ ਖਰਾਬ ਹੋ ਗਿਆ ਨਾ। ਬੜਾ ਨੁਕਸਾਨ ਹੋਇਆ ਵਾ, ਟਰੈਕਟਰ ਵੀ ਪਲਟਿਆ ਵਾ ਵਿੱਚੇ। ਆ ਜਮੀ ਖਤਮ ਹੋਇਆ ਵਾ ਨਾ ਇੱਧਰ ਤਾਂ ਏਰੀਆ।
ਇੱਥੇ ਘਰ ਵਗੈਰਾ ਦਾ ਵੀਰ ਕੋਈ?
ਇੱਥੇ ਸ਼ੈੱਡ ਪਾਇਆ ਸੀ, 3-4 ਮਹੀਨੇ ਹੀ ਹੋਏ ਆ।
ਅੱਛਾ।
ਹਾਂਜੀ।
ਉਹ ਕੋਠੀ ਹੈ ਜਿਹੜੀ ਉਹ ਗਿਰੀ ਤੀ।
ਉਹ?
ਹਾਂ, ਉਹ ਵਾਲੀ ਤੀ।
ਆਹ ਤਾਂ ਟਰੈਕਟਰ ਟਰੂਕਟਰ ਵੀ ਸਿੱਧਾ ਨਹੀਂ ਕਰਿਆ ਬਾਈਆਂ ਨੇ ਮੁੜ ਕੇ। ਆਹ ਬੰਨ੍ਹ ਆ ਜਿਹੜਾ ਉਹ ਬੰਨ੍ਹਣ ਲੱਗੇ ਵੇ ਆ?
ਬੰਨ੍ਹ ਤਿੰਨ ਜੀ, ਦੋ ਉਧਰਲੀ ਸਾਈਡ ਆ, ਪਰਲੀ ਸਾਈਡ।
ਉਹ ਪਰਾਂ?
ਹਾਂਜੀ।
ਇੱਕ ਆਹ ਬੰਨ੍ਹ ਆ, ਦੋ ਪਰਾਂ।
ਹਾਂਜੀ, ਦੋ ਥਾਈਂ ਤੋਂ ਉਧਰੋਂ ਪਰਲੀ ਸਾਈਡ ਤੋਂ ਟੁੱਟੀ ਆ।
ਅੱਛਾ।
ਆਹ ਸਫੈਦਾ ਡਿੱਗਾ ਵਾ ਤੇ ਇਹ ਸ਼ੈੱਡ ਦੇ ਉੱਤੇ, ਉਹਨੇ ਖਤਮ ਕਰਤਾ ਸਾਰਾ।
ਇੱਧਰ ਤੇ ਦੇਖ, ਇੱਧਰ ਤੇ ਦਿਖਦੀ ਆ।
ਨੁਕਸਾਨ ਤਾਂ ਇੱਧਰ ਵਾਹਵਾ ਹੋਇਆ ਵਾ ਨਾ ਫਿਰ ਤਾਂ।
ਕਿੱਥੇ ਤਾਂ ਪਾਉਣਾ ਯਾਰ ਇਹ?
ਹੁਣ ਵਿਖਾਈ ਤੇ ਕੱਲੀ ਕੋਠੀ ਗਈ ਨਾ ਲੋਕਾਂ ਨੂੰ।
ਹਾਂ, ਕੱਲੀ ਕੋਠੀ ਕੋਠੀ ਦਿਖਾਈ ਆ ਬਸ।
ਬਾਕੀ ਕਿਸੇ ਦਾ ਘਰ ਨਹੀਂ ਨਾ ਦਿਖਾਇਆ ਪਿੰਡ।
ਨਾ।
ਜਿਹੜਾ ਥਲੀ ਨੇ ਇੰਟਰਵਿਊ ਲਈ ਮੁੰਡਾ ਬੈਠਾ ਰੋਂਦਾ, ਉਹੀ ਆ।
ਹਾਂ, ਉਹ ਜਿਹੜਾ ਗਿਆਨੀ ਜਿਹਾ।
ਗਿਆਨੀ ਜਿਹਾ ਮੁੰਡਾ, ਹਾਂ। ਬਾਕੀ ਜਿਵੇਂ ਆਹ ਸ਼ੈੱਡ ਵਗੈਰਾ, ਆਹ ਕੁਛ ਤਾਂ ਦਿਖਾਇਆ ਵਾ ਹੀ ਨਹੀਂ ਹੈਗਾ। ਜਮੇ ਨਹੀਂ ਦਿਖਾਇਆ।
ਕੋਠੀ ਤੇ ਵੇਖੋ ਫੇਰ ਬਣ ਜਾਏਗੀ। ਇਹ ਹੁਣ ਕੀ ਪਤਾ ਕਿਸੇ ਨੇ ਕਿੱਦਾਂ ਪਾਇਆ।
ਬਿਲਕੁਲ। ਪਰ ਜਿਹੜੇ ਆਹ ਮਾਤੜ ਧਮਾਤੜ ਵਰਗੇ ਬੰਦੇ ਆ, ਉਹਨਾਂ ਦਾ ਜ਼ਿਆਦਾ ਔਖਾ ਹੁੰਦਾ।
ਹੁਣ ਉਹ ਵਿਚਾਰਾ ਤੁਸੀਂ ਵੇਖਿਆ ਹੋਣਾ ਜਿਹੜੀ ਕੰਧ ਡਿੱਗੀ।
ਹਾਂਜੀ, ਕੰਧ ਡਿੱਗੀ ਘਰ ਦੀ, ਹਾਂ, ਮੋੜ ਪਰ।
ਇੱਥੇ 5 ਕਿੱਲਿਆਂ ਦਾ 4 ਲੱਖ ਦਾ ਮੁੱਲ ਲਿਆ ਕੇ ਅਚਾਰ ਪਾਇਆ ਸੀ ਇੱਥੇ। ਆਹ ਟੋਇਆ ਲੱਭਦਾ, ਬਾਕੀ ਕੱਖ ਨਹੀਂ ਲੱਭਦਾ ਇੱਥੇ। ਤੇ ਤਿੰਨ ਇੱਥੋਂ ਛੁੱਟ ਗਏ ਭਾਵੇਂ ਭੱਜ ਗਏ। ਪਿੰਡ ਆਪਣਾ ਧੋਨੇ ਵਾਲਾ।
ਇਹ ਰੋਡ ਬੜਾ ਉੱਚਾ, ਉੱਥੋਂ ਮਗਰੋਂ ਉਹ ਉਹਦੇ ਬਰਾਬਰ ਰੋਡ ਸੀ ਸਾਰਾ। ਇੱਕ ਹਿਸਾਬ ਦਾ ਧੂਸੀ ਵਾਲਾ ਹੀ ਕੰਮ ਸੀ ਇੱਥੇ ਵੀ।
ਨਹੀਂ, ਇਸੇ ਕਰਕੇ ਨਾ ਇਹ ਉੱਚਾ ਪਾਇਆ ਸੀ ਸ਼ੈੱਡ, ਕਿਉਂਕਿ ਪਾਣੀ ਨਹੀਂ, ਜਦੋਂ ਸਾਹਮਣੇ ਧੂਸੀ ਟੁੱਟ ਗਈ ਨਾ, ਜਦੋਂ ਉਧਰਲੇ ਬੰਨ੍ਹ ਟੁੱਟੇ ਆ ਨਾ, ਉਦੋਂ ਮੈਂ ਵਿੱਚ ਹਾਂ, ਉਦੋਂ ਪਾਣੀ ਮੈਂ ਲੱਗ ਲੱਗ ਘੁੰਮਣ ਡਿਆ।
ਮੇਨ ਨੁਕਸਾਨ ਸਫੈਦਿਆਂ ਕੀਤਾ।
ਹਾਂ, ਅੰਦਰੋਂ ਪਾਣੀ ਬਾਹਰ ਹੀ ਆ ਗਿਆ ਸਾਰਾ, ਬਾਹਰ ਬਾਹਰ ਹੋਇਆ, ਅੰਦਰ ਬਾਹਰ ਕੱਖ ਹੋਇਆ ਨਹੀਂ।
ਜ਼ਿਆਦਾ ਨੁਕਸਾਨ ਸਫੈਦਿਆਂ ਮਾਰਿਆ।
ਮੇਨ ਛੁੱਟ ਨਹੀਂ ਨਾ ਚੱਲੀ ਉਧਰ ਨੂੰ ਪਾਣੀ, ਕਿਉਂਕਿ ਸਾਰਾ ਪਾਣੀ ਐ ਨੂੰ ਚੱਲ ਗਿਆ ਬਾਹਰ। ਬੜਾ ਛੋਟੇ ਇੱਥੇ ਤੇ 15।
ਜਮਾਂ ਹੀ ਫਸਲਾਂ ਖਤਮ ਹੋ ਗਈਆਂ ਬਈ ਯਾਰ, ਜਮਾਂ ਟੋਟਲੀ। ਕਿਆ ਨਿਕਲਣਾ ਹੁਣ ਇਹਨਾਂ ਚੋਂ? ਕਣਕ ਵੀ ਔਖੀ ਹੋਆ, ਲੈ ਇੱਟਾਂ ਤਾਂ ਖੇਤ 'ਚ ਪੁੱਜੀਆਂ ਹੋਈਆਂ। ਇੱਟਾਂ ਤਾਂ ਦੇਖ ਤਾਂ ਸਹੀ ਖੇਤ 'ਚ ਕਿਵੇਂ ਪੁੱਜੀਆਂ ਹੋਈਆਂ। ਪਾਣੀ ਤੂੰ ਦੇਖ, ਇੱਟਾਂ ਚੱਕ ਕੇ ਉੱਥੇ ਪਾ ਰਹੀਆਂ। ਪਾਣੀ ਦਾ ਹਿਸਾਬ ਲਾ ਲਾ ਤੂੰ, ਪਾਣੀ ਕਿੰਨਾ ਜ਼ਿਆਦਾ ਤੇਜ਼ ਹੋਊਗਾ, ਜਿਹੜੀ ਇੱਟਾਂ ਉੱਥੇ। ਸਾਰਾ ਬਾਹਰ ਕੱਢਿਆ ਹੋਇਆ ਵਿਚਾਰਿਆਂ ਨੇ।
ਉਹ ਘਰ ਦਿਖਾ।
ਲੈ ਉਹ ਘਰ ਦੀ ਕੰਧ।
ਉਹ ਰਿਸਕ ਆ ਯਾਰ।
ਬੁਰਾ ਹੀ ਹਾਲ ਆ।
ਇਹਦਾ ਜਮਾਂ ਹੀ ਰਿਸਕ ਆ ਉਹ।
ਹਾਂ।
ਨਾਲੇ ਰਹਿ ਰਹੇ ਆ ਬਾਈ, ਕਿਆ ਕਰੇ, ਮਜਬੂਰੀ ਅਗਲੇ ਦੀ।
ਹੋਲ ਵੀ ਪਈ ਵੀ ਆ ਨਾਲੇ, ਦੇਖ ਲੈ।
ਕਿੱਥੇ ਚਲੇ ਜਾਵੇ ਯਾਰ, ਘਰ ਛੱਡ ਕੇ ਜਾ ਹੁੰਦਾ।
ਦੇਖਿਓ ਨੁਕਸਾਨ ਹੋਇਆ ਇੱਧਰ, ਤੂੜੀ ਪਈ ਹੋ ਰਹਿ ਗਈ ਇੱਧਰ ਖੋਲੀਆਂ 'ਚ। ਆਹ ਸ਼ੈੱਡ ਗਿਰ ਗਿਆ ਸਾਰਾ।
ਸਾਰਾ ਹੀ ਥੱਲੇ ਸ਼ੈੱਡ ਉਤਰ ਗਿਆ ਜਿੰਨਾ ਵੀ। ਉਹ ਤਰੇੜ ਵੀ ਆ ਗਈ, ਦੇਖ ਲਓ। ਜਮਾਂ ਹੀ ਬੈਠ ਗਿਆ।
ਹਾਂ,
ਬਾਹਰੋਂ ਕੰਧਾਂ ਪਾਟੀਆਂ।
ਕੰਧਾਂ ਵੀ ਪਾੜਤੀਆਂ। ਆਵੇ ਆ ਕੰਧ ਨੂੰ ਤੇੜ ਆ ਗਈ।
ਉਹ ਚਾਰ ਤੇ ਲਾ ਕੇ ਨਾ ਚਾਰ ਲਾ ਕੇ ਕੱਖ ਨੂੰ
ਆਵੇ ਇਹਨੂੰ ਵੀ ਆ ਗਈ। ਹਾਂ
ਤੂੜੀ ਲਵਾਉਣ ਜੋਗਾ ਥਾਂ ਨਹੀਂ ਨਾ ਹੈਗਾ।
ਹਾਂ, ਉਹ ਮੈਂ ਆਖਿਆ ਵੀ ਉੱਥੇ ਤੂੜੀ ਲੱਥੀ ਆ ਤੇ ਉੱਥੇ ਚੱਲ ਚਾਰ ਪੰਡਾ ਲਾ ਦੋ।
ਉਹ ਟੋਕਰਾਂ ਦੇ ਵਿੱਚ
ਸਹੀ ਗੱਲ ਹੈ ਜੀ।
ਹਾਂ, ਆ ਵੇਖੋ, ਉਰੇ ਆ।
ਵੇਖ ਜਾ ਕੇ ਕਿੰਨੀ ਬਹੁਤ
ਹੂੰ।
ਆ ਵੇਖ ਕੀ ਕਰਦਾ ਰਿਹਾ, ਇੱਥੋਂ ਕੱਢ ਕੱਢ ਕੇ ਪਾਣੀ ਨਾਲ ਐਨ ਰੋੜ ਪਾਇਆ ਨੇ ਬੜਾ ਜ਼ਿਆਦਾ।
ਆਵੇ ਕੰਧਾਂ ਪਾਟ ਗਈਆਂ, ਸਾਰੀਆਂ ਕੰਧਾਂ ਪਾਟ
ਕਿਉਂ ਪਾਣੀ ਦਾ ਹੀ ਵਹਾਅ ਇੱਧਰ ਨੂੰ ਹੋ ਗਿਆ ਨਾ ਜੀ।
ਪਾਣੀ ਦਾ ਇੰਦਾ ਹੀ ਹੈ ਵੀ ਆ ਵੇ
ਇੱਧਰ ਨੂੰ ਆਇਆ ਨਾ ਪਿੱਛੋਂ ਦੀ।
ਹੂੰ।
ਅੰਦਰ ਨੂੰ ਵੀ ਆ ਸਾਰੀ ਆ ਕੰਧ ਪਾੜ ਗਈ।
ਆਹ ਕੰਧ ਸਾਰੀ ਪਾੜ ਗਈ, ਹਾਵੇ ਮੱਥਾ ਵੀ
ਹਾਂ ਹਾਂ
ਹੂੰ।
ਪਾਟ ਗਿਆ।
ਹਾਂ, ਹਾਂ ਵੀ ਪਾੜ ਗਿਆ ਉੱਪਰ।
ਆ ਪੌੜੀ ਤੇ ਦੀ ਸਾਰੀ ਪਾੜ ਗਈ।
ਹਾਂ, ਪੌੜੀ ਦਾ ਵੀ ਸਾਰਾ ਪੂਰੀ ਆ।
ਹੂੰ। ਜੜ ਤੇ ਹੀ ਪੜਤਾ ਰੱਖ ਕੇ।
ਹਾਂ, ਪੈਲੀ ਵੀ ਜਿਹੜੀ 3 ਕਿੱਲੇ ਹੈਗੀ ਉਹ ਰੇਤਾ ਪਾਤੀ।
ਅੱਛਾ ਜੀ, ਕਿੱਧਰ ਲੱਗਦੀ ਜ਼ਮੀਨ ਤੁਹਾਡੀ? ਆਹ ਬੰਨ ਦੇ ਪਾਰ?
ਕਰਨ ਲੱਗੇ ਆਪਾਂ ਥੋੜੀ ਜਿਹੀ, ਤੇ ਉਧਰ ਆਪਾਂ ਚਾਰ ਵਗੈਰਾ ਤੇ ਗੱਠਾ ਵਗੈਰਾ ਤਾਰ ਲੱਗੇ ਥੋੜ੍ਹੀਆਂ ਥੋੜ੍ਹੀਆਂ ਨਾ,
ਹਾਂ ਬਾੜੇ।
ਕਿਉਂਕਿ ਐਦਾਂ ਨਾ ਫਿਰ ਸਾਰਿਆਂ ਨੂੰ ਰਲ ਮਿਲ ਕੇ ਆਜੂ ਸਾਰਾ ਕੁਛ ਨਾ, ਜਿੰਨੇ ਵੀ ਘਰ ਭੁਗਤਾ ਹੋਏ।
ਲੋਕਾਂ ਨੇ ਵੇਖਿਆ ਏ। ਉਹ ਵੀਡੀਓ ਨੂੰ ਵੇਖ ਕੇ ਇਹ ਵੀ ਭਰਾ ਸਾਡੇ ਕੋਲ ਤੂੜੀ ਦੀ ਤੇ ਅਚਾਰ ਦੀ ਦੋ ਟਰਾਲੀਆਂ ਪਾਣੀ ਨਾਲ, ਮਤਲਬ ਬਹੁਤ ਬਹੁਤ ਇਹ ਭਰਾਵਾਂ ਦਾ ਧੰਨਵਾਦ ਆ ਵੀ ਇਹਨਾਂ ਨੇ ਘੱਟੋ ਘੱਟ ਕੋਈ ਮੰਨ ਲਓ ਵੀ ਤੁਸੀਂ ਕੋਈ 350 400 ਕਿਲੋਮੀਟਰ ਤੋਂ ਸਫ਼ਰ ਕਰਕੇ ਕੱਲ੍ਹ ਦੇ ਤੁਰੇ ਆਏ। ਤੇ ਅਸੀਂ ਤਹਿ ਦਿਲੋਂ ਸਾਰਾ ਪਿੰਡ ਵੀਰਾਂ ਦਾ ਧੰਨਵਾਦ ਕਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾ ਸਾਰਿਆਂ ਦਾ, ਵੀਰਾਂ ਦਾ, ਵੀ ਤੁਸੀਂ ਆਏ ਸਾਡੇ ਕੋਲ, ਸਾਡੇ ਦੁੱਖ ਨੂੰ ਸਮਝਿਆ ਤੇ ਇਦਾਂ ਹੀ ਮੇਰਾ ਭਰਾ ਗਾਂਹ ਵੀ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਲਓ ਜੀ, ਤੇ ਆਪਾਂ ਨੇ ਥੈਲੇ ਕਰਤੇ ਖਾਲੀ, ਮਤਲਬ ਥੈਲੇ ਚੱਕ ਤੇ, ਤੇ ਆਪਣੇ ਕੋਲ ਖੁੱਲੀ ਤੂੜੀ ਰਹਿ ਗਈ। ਹੁਣ ਆਪਾਂ ਨੇ ਜਾਣਾ ਉਧਰ ਨੂੰ, ਉਧਰ ਜਿੱਧਰ ਆਪਾਂ ਪਹਿਲਾਂ ਜਾ ਕੇ ਆਏ, ਜਿੱਥੇ ਬਾਈ ਦਾ ਸ਼ੈੱਡ ਗਿਰਿਆ ਸੀਗਾ।
ਤੁਸੀਂ ਦੇਖੀ ਹੋਣੀ ਆ ਵੀ ਕੋਠੀ ਵਾਲੀ ਵੀਡੀਓ ਬਹੁਤ ਚੱਲਦੀ ਸੀ।
ਹਾਂ, ਇੱਕ ਕੋਠੀ ਵਾਲੀ ਵੀਡੀਓ ਤੇ ਇੱਕ ਜਿੱਧਰ ਸ਼ੈੱਡ ਗਿਰਿਆ ਬਾਈ ਦਾ, ਉਧਰ ਜਾਣਾ ਹੁਣ ਆਪਾਂ ਨੇ, ਤੇ ਚੱਲਦੇ ਆ ਹੁਣ ਉਧਰ ਨੂੰ। ਆ ਬਸ ਇੱਧਰ ਸੇਵਾ ਨੂੰ ਆਏ ਨੇ ਲੋਕ, ਇੱਧਰ ਥੋੜੀ ਪੈਸੇ ਸੇਵਾ ਮਾਇਆ ਦੇ ਰਹੇ ਨੇ।
ਪੈਸੇ ਹੀ ਸੇਵਾ। ਓ ਪੈਸੇ ਹੀ ਸੇਵਾ ਰਵੀ, ਪੈਸੇ ਹੀ ਸੇਵਾ।
ਬੜਾ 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 ਬੁਰਾ ਹਾਲ ਹੈ। ਪਾਣੀ ਹਲੇ ਤੱਕ ਨਹੀਂ ਸੁੱਕਿਆ। ਸਾਰੇ ਖੇਤਾਂ 'ਚ ਪਾਣੀ ਉਵੇਂ ਦਾ ਉਵੇਂ ਖੜਾ। ਕੋਈ ਕਹਿ ਦੂਗਾ ਇਹ 'ਚ ਮੋਟੇ ਜੀਰੀ ਦੀ ਤੇਲ ਆ ਜਮੇ ਹੀ ਨਾਲੇ ਧਰਤੀ ਨਾਲੇ ਵਿਛਾਈ ਪਈ ਆ। ਇੱਧਰ ਵੀ ਪਾਣੀ ਓ ਪਾਣੀ ਹੋਇਆ ਪਿਆ ਹਲੇ ਵੀ। ਚੈੱਕ ਕਰੋ, ਐਨ ਪਤਾ ਲੱਗਦਾ। ਬਹੁਤ ਬੁਰਾ ਹਾਲ ਆ ਬਾਈ।
ਲਓ ਜੀ, ਇੱਧਰ ਹੁਣ ਰਸਤੇ ਵਿੱਚ ਘਰ ਆ, ਉਹ ਦੇਖੋ ਢੋਲ ਉੱਪਰੇ ਰੱਖੇ ਹੋਏ ਮੀਂਹ ਕਰਕੇ ਉਹ ਪਿਆ ਤੇ ਇੱਕ ਉਹ ਵਿੱਚ ਵੀ ਪਏ ਆ।
NRI ਲੱਗਦਾ, ਉਹ NRI ਲੱਗਦਾ ਬਾਹਰ ਤੇ।
ਬੈਗ ਜਿਹਾ ਦੇ ਮੇਰੇ ਪਾ ਕੇ ਫੇਰ ਜ਼ਿਆਦਾ ਲੱਗੂਗੀ।
ਤੇ ਉੱਧਰ ਤੰਬੂ ਵੀ ਇੱਧਰ ਉੱਪਰੇ। ਇਹ ਖਤਰਾ ਬਹੁਤ ਸੀਗਾ ਪਾਣੀ ਦਾ। ਲੋਕਾਂ ਸਮਾਨ ਵੀ ਉੱਪਰ, ਝੋਪੜੀਆਂ ਵੀ ਉੱਪਰ, ਤੇ ਉੱਧਰ ਵੀ ਉੱਧਰ ਸਮਾਨ ਰੱਖਿਆ ਹੋਇਆ ਬਾਈ ਨੇ ਸਾਰਾ ਉੱਪਰੇ। ਹਲੇ ਵੀ ਇਹਨਾਂ ਨੂੰ ਚੱਲ ਹਾਲੇ ਤੱਕ ਖਤਰਾ ਹੈ ਨਹੀਂ। ਖੰਭੇ ਖੁੰਬੇ ਸਾਰੇ ਵਿੰਗੇ ਕਰਤੇ ਪਾਣੀ ਨੇ, ਸਮਾਨ ਸਾਰਾ ਉੱਪਰ ਰੱਖਿਆ ਹੋਇਆ। ਇੱਧਰ ਦੇਖੋ ਟੋਕੇ ਵਾਲੀ ਮਸ਼ੀਨ ਦਾ ਕੀ ਹਾਲ ਹੋਇਆ ਪਿਆ, ਝੋਪੜੀ ਜਿਹੀ ਵੀ ਗਿਰ ਗਈ ਆ ਵੀ।
ਇਹਦੇ ਬੈਗ ਲਾਓ ਟਰਾਲੀ।
ਪਾਣੀ ਪਾਣੀ, ਫਸਲ ਸਾਰੀ ਖਰਾਬ ਹੋ ਗਈ ਹੈ।
ਭੇਜੇ ਲਾ ਕੇ ਲਾਉਣੀ ਹੈ।
ਲਓ ਜੀ, ਟਰਾਲਾ ਲੱਗਿਆ ਆਪਾਂ ਉਰੇ ਬੈਕ ਲਾਣ ਤੇ ਗੱਡੀ ਹੋ ਗਈ ਸਾਈਡ ਤੇ ਉਹ ਬਾਈ ਦੇ ਘਰਾਂ ਤਾਰਨੀ ਆ। ਉਹਨੂੰ ਕਿਹਾ ਬਾਈ ਤੂੰ ਉਰੇ ਲਿਆ ਤੇ ਉਰੇ ਤਾਰ ਲਾ, ਫਿਰ ਉੱਥੇ ਟਰਾਲਾ ਜਾਣਾ ਨਹੀਂ ਹੈਗਾ। ਤੇ ਦੇਖਦੇ ਅਸੀਂ ਤੰਗਲੀ ਲਾਉਣੀ ਭੁੱਲ ਗਏ ਯਾਰ, ਤੰਗਲੀ ਵਾਲੇ ਬਹੁਤ ਔਖੇ ਹੋ ਰਹੇ ਅਸੀਂ। ਦੇਖਦੇ ਜੀ ਟਰਾਲਾ ਹੀ ਖੋਲ ਦੇਣਾ ਹੁਣ।
ਇੱਧਰ ਨੂੰ ਰੱਖ,
ਇੱਧਰ ਇੱਧਰ।
ਮੇਰੇ ਵੱਲ ਰੱਖ। ਚੱਲ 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 ਚੱਲ, ਪਰਾਂ ਕੱਟ ਲੈ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ, ਅੱਗੇ ਲੈ ਲਾ।
ਉਹ ਜਾਣਦੇ ਨੇ ਵੀ ਉਰੀ ਕਰਾਣੀ ਉਹਨੇ।
ਪਰਾਂ ਕੱਟੀ, ਪਰਾਂ ਪਰਾਂ ਕੱਟੀ। ਚੱਲ ਚੱਲ ਚੱਲ।